ਲੋਕ ਗੀਤ ਪ੍ਰੇਮੀਆਂ ਲਈ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਸਾਨੂੰ ਉਮੀਦ ਹੈ ਕਿ ਤੁਸੀਂ ਸਾਡੇ ਲੋਕ ਗੀਤਾਂ ਦੀ ਉਡੀਕ ਕਰਦੇ ਹੋ ਤੇ ਘਰ ਬੈਠੇ ਸਾਡੇ ਦੁਆਰਾ ਗਾਏ ਲੋਕ ਗੀਤ ਸੁਣ ਕੇ ਆਨੰਦਿਤ ਹੁੰਦੇ ਹੋ। ਤੇ ਅੱਜ ਫੇਰ ਅਸੀਂ ਤੁਹਾਡੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਆਜੋ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਕੱਢ ਨੀ ਅਮੜੀ ਕੁਝ ਸਜਿਆ ਸਜਾਇਆ, ਕੁਝ ਰੱਖਿਆ ਰਖਾਇਆ, ਮੇਰੇ ਬਾਬਲ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ, ਮੇਰੇ ਬਾਬਲ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ। ਹੁਣ ਤੇਰਾ ਦੇਣ ਦਾ ਵੇਲਾ ਨੀ ਆਇਆ, ਹਾਂ ਵੇਲਾ ਨੀ ਆਇਆ, ਮੇਰੇ ਬਾਬਲ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ, ਮੇਰੇ ਬਾਬਲ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ। ਬੰਨੋ ਕਹਾਰੋ ਮੇਰੇ ਡੋਲੇ ਦੀਆਂ ਤਣੀਆਂ, ਚੰਡੋਲੇ ਦੇ ਧਾਗੇ, ਮੁਖ ਪਾਨਾਂ ਦੇ ਬੀੜੇ, ਛੋੜਾਂ ਪੇਕੇ ਦੀਆਂ ਗਲੀਆਂ, ਮੁਖ ਪਾਨਾਂ ਦੇ ਬੀੜੇ, ਛੋੜਾਂ ਪੇਕੇ ਦੀਆਂ ਗਲੀਆਂ। ਕੱਢ ਨੀ ਚਾਚੀ ਕੁਝ ਸਜਿਆ ਸਜਾਇਆ, ਕੁਝ ਰੱਖਿਆ ਰਖਾਇਆ, ਮੇਰੇ ਚਾਚੇ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ, ਮੇਰੇ ਚਾਚੇ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ। ਹੁਣ ਤੇਰਾ ਦੇਣ ਦਾ ਵੇਲਾ ਨੀ ਆਇਆ, ਹਾਂ ਵੇਲਾ ਨੀ ਆਇਆ, ਮੇਰੇ ਚਾਚੇ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ, ਮੇਰੇ ਚਾਚੇ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ। ਬੰਨੋ ਕਹਾਰੋ ਮੇਰੇ ਡੋਲੇ ਦੀਆਂ ਤਣੀਆਂ, ਚੰਡੋਲੇ ਦੇ ਧਾਗੇ, ਮੁਖ ਪਾਨਾਂ ਦੇ ਬੀੜੇ ਛੋੜਾਂ ਪੇਕਿਆਂ ਦੀਆਂ ਗਲੀਆਂ। ਮੁਖ ਪਾਨਾਂ ਦੇ ਬੀੜੇ ਛੋੜਾਂ ਪੇਕੇ ਦੀਆਂ ਗਲੀਆਂ। ਕੱਢ ਨੀ ਮਾਮੀ ਕੁਝ ਸਜਿਆ ਸਜਾਇਆ, ਕੁਝ ਰੱਖਿਆ ਰਖਾਇਆ। ਮੇਰੇ ਮਾਮੇ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ। ਮੇਰੇ ਮਾਮੇ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ। ਹੁਣ ਤੇਰਾ ਦੇਣ ਦਾ ਵੇਲਾ ਨੀ ਆਇਆ, ਹਾਂ ਵੇਲਾ ਨੀ ਆਇਆ। ਮੇਰੇ ਮਾਮੇ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ। ਮੇਰੇ ਮਾਮੇ ਦਾ ਖੱਟਿਆ, ਮੇਰੇ ਵੀਰ ਦਾ ਕਮਾਇਆ। ਬੰਨੋ ਕਹਾਰੋ ਮੇਰੇ ਡੋਲੇ ਦੀਆਂ ਤਣੀਆਂ, ਚੰਡੋਲੇ ਦੇ ਧਾਗੇ। ਮੁਖ ਪਾਨਾਂ ਦੇ ਬੀੜੇ ਛੋੜਾਂ ਪੇਕੇ ਦੀਆਂ ਗਲੀਆਂ। ਮੁਖ ਪਾਨਾਂ ਦੇ ਬੀੜੇ ਛੋੜਾਂ ਪੇਕੇ ਦੀਆਂ ਗਲੀਆਂ। ਖੋਲੋ ਕਹਾਰੋ ਮੇਰੀ ਡੋਲੀ ਦੀਆਂ ਤਣੀਆਂ, ਚੰਡੋਲਾਂ ਦੇ ਧਾਗੇ। ਮੱਲਾਂ ਮੈਂ ਜਾ ਕੇ ਆਪਣੇ ਸਹੁਰੇ ਦੀਆਂ ਗਲੀਆਂ। ਮੱਲਾਂ ਮੈਂ ਜਾ ਕੇ ਆਪਣੇ ਸਹੁਰੇ ਦੀਆਂ ਗਲੀਆਂ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਸੁਹਾਗ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਅਸੀਂ ਕੋਸ਼ਿਸ਼ ਕੀਤੀ ਇਸ ਲੋਕ ਗੀਤ ਨੂੰ ਸਹੀ ਤਰੀਕੇ ਦੇ ਨਾਲ ਨੇਪਰੇ ਚੜਾਉਣ ਦੀ, ਤੇ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੇ ਦੁਆਰਾ ਗਾਏ ਇਸ ਲੋਕ ਗੀਤ ਤੋਂ ਖੂਬ ਆਨੰਦਿਤ ਹੋਵੋਗੇ। ਤੇ ਜੇਕਰ ਤੁਹਾਨੂੰ ਇਹ ਲੋਕ ਗੀਤ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅਸੀਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ ਕਿ ਕੋਈ ਨਾ ਕੋਈ ਸੋਹਣਾ ਲੋਕ ਗੀਤ ਤੁਹਾਡੇ ਰੂਬਰੂ ਕੀਤਾ ਜਾਵੇ ਤੇ ਤੁਹਾਡਾ ਖੂਬ ਮਨੋਰੰਜਨ ਕੀਤਾ ਜਾਵੇ। ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਜ਼ਰੂਰ ਬੂਰ ਪਾਓਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।